ਪੰਜਾਬ ਪੁਲਿਸ ਵੱਲੋਂ ਦੇਰ ਰਾਤ ਤੋਂ ਸਵੇਰ ਤੱਕ ਕਿਸਾਨਾਂ ਦੇ ਘਰਾਂ ਤੇ ਕੀਤੀ ਛਾਪੇਮਾਰੀ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਆਗੂ ਪਲਵਿੰਦਰ ਸਿੰਘ ਮਾਹਲ ਨੂੰ ਅੱਜ ਸਵੇਰੇ ਅੰਮ੍ਰਿਤਸਰ ਸਰਹੱਦ ਨਾਲ ਲੱਗਦੇ ਅਜਨਾਲਾ ਦੇ ਗੱਗੋ ਮਾਹਲ ਪਿੰਡ ਵਿੱਚ ਗ੍ਰਿਫਤਾਰ ਕਰਨ ਲਈ ਪੁਲਿਸ ਪਹੁੰਚੀ। ਆਓ ਦੇਖਦੇ ਹਾਂ DOABE DI AWAZ, ਪੱਤਰਕਾਰ ਚਰਨਜੀਤ ਸਿੰਘ ਸੋਨੂ ਦੀ ਵਿਸ਼ੇਸ਼ ਰਿਪੋਰਟ।
ਮੈਂ ਸੁੰਦਰ ਸਿੰਘ ਚਤਾਲਾ, ਸੂਬਾ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਮੇਰੇ ਵੀਰੋ, ਜਿਹੜਾ ਜ਼ਬਰ ਭਗਵੰਤ ਮਾਨ ਦੀ ਸਰਕਾਰ ਲਗਾਤਾਰ ਕਰ ਰਹੀ ਆ, ਉਸ ਜ਼ਬਰ ਦਾ ਮੁਕਾਬਲਾ ਕਰਨ ਵਾਸਤੇ ਤਿਆਰ ਹੋ ਜਾਓ। ਗੁਰਦਾਸਪੁਰ ਦੇ ਵਿੱਚ 8-10 ਦਿਨ ਹੋ ਗਏ ਲਗਾਤਾਰ ਜ਼ਬਰ ਹੋ ਰਿਹਾ। ਉਹਦੇ ਵਿਰੋਧ ਦੇ ਵਿੱਚ ਰੇਲਵੇ ਟਰੈਕ ਜਾਮ ਕਰਨ ਦੀ ਕੱਲ੍ਹ ਅਸੀਂ ਵੀਡੀਓ ਪਾਈ ਤੇ ਸਰਕਾਰ ਫਿਰ ਦੁਬਾਰਾ ਰਾਤ ਦੀ ਸਾਡੇ ਘਰਾਂ ਦੇ ਆਗੂਆਂ ਦੇ ਅਗਾੜੀ ਪਹਿਰੇ ਵੀ ਲਾਏ ਆ ਤੇ ਘਰਾਂ ਤੋਂ ਆਗੂ ਨੂੰ ਘਰੋਂ ਬੇਘਰ ਕੀਤਾ। ਮੈਂ ਕਹਿਣਾ ਚਾਹੁੰਦਾ, ਤੁਹਾਨੂੰ ਵੀਡੀਓ ਵੀ ਪਾਉਣਾ। ਗੁਰਦਾਸਪੁਰ ਦੇ ਵਿੱਚ ਬੀਬੀਆਂ ਨੇ ਜਦੋਂ ਆਗੂ ਨੂੰ ਡਿਟੇਨ ਕੀਤਾ ਘਰ ਦੇ ਵਿੱਚ, ਉੱਥੇ ਧਰਨਾ ਲਾਤਾ ਵਾ। ਸਾਡਾ ਆਗੂ ਚੱਬਾ ਸਾਹਿਬ, ਚੱਬਾ ਸਾਹਿਬ, ਉਹਦੇ ਘਰ ਦੇ ਅਗਾੜੀ ਵੀ ਧਰਨਾ ਲੱਗਾ, ਵੱਡੀ ਪੱਧਰ ਤੇ ਫੋਰਸ ਜਿਹੜੀ ਆ ਉੱਥੇ ਖੜ੍ਹੀ ਆ। ਇਸ ਤਰ੍ਹਾਂ ਇਹਨਾਂ ਘਰਾਂ ਦੇ ਕੀ ਧਰਨੇ ਲਾ ਕੇ ਬੰਦੇ ਨਹੀਂ ਜਾਣ ਦੇਣੇ, ਇਹਨਾਂ ਦਾ ਮੁਕਾਬਲਾ ਕਰੋ, ਕਿਉਂਕਿ ਅਸੀਂ ਕੋਈ ਕ੍ਰਿਮੀਨਲ ਥੋੜ੍ਹੇ ਆ ਵੀ ਅਸੀਂ ਅਪਰਾਧੀ ਆ। ਤੁਸੀਂ ਸਾਡੇ ਘਰਾਂ ਦੀਆਂ ਕੰਧਾਂ ਟੱਪੋ, ਤੁਸੀਂ ਰਾਤ ਬਰਾਤੇ ਸਾਡੇ ਨਿਆਣਿਆਂ ਨੂੰ ਡਰਾਓ, ਬੱਚਿਆਂ ਨੂੰ ਸੌਣ ਨਾ ਦਿਓ, ਅਸੀਂ ਕੋਈ ਅਪਰਾਧੀ ਨਹੀਂ ਹੈਗੇ। ਤੇ ਆਪੋ ਆਪਣੀ ਗਿਣਤੀ ਕਰਕੇ ਜਿੱਥੇ ਵੀ ਪਤਾ ਲੱਗਦਾ ਜਿਹੜੇ ਆਗੂ ਦੇ ਘਰ ਦੇ ਅਗਾੜੀ ਆਉਂਦੇ, ਉਹਨਾਂ ਨੂੰ ਘੇਰੋ, ਉਹਨਾਂ ਦਾ ਘਿਰਾਓ ਕਰ ਲਓ, ਉਹਨਾਂ ਦੇ ਘਰਾਂ ਦੇ ਅਗਾੜੀ ਘਿਰਾਓ ਕਰ ਲਓ ਵੱਡੀ ਗਿਣਤੀ ਦੇ ਵਿੱਚ, ਕੋਈ ਲਿਹਾਜ਼ ਨਹੀਂ। ਭਗਵੰਤ ਮਾਨਾ, ਇਹ ਵੇਖ ਲੈ, ਜੇ ਇੱਦਾਂ ਰੋਕ ਆਉਣਾ ਤੇ ਫਿਰ ਇੱਦਾਂ ਹੀ ਚੱਲੂਗਾ। ਇਹ ਲੜਾਈ ਨੂੰ ਇਸ ਤਰੀਕੇ ਨਾਲ ਲੜੋ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਨੇ ਅਬਦਾਲੀ ਦੇ ਅਸੂਲਾਂ ਨੂੰ ਵੀ ਛਿੱਕੇ ਟੰਗ ਦਿੱਤਾ, ਕਿਉਂਕਿ ਉਹਦੇ ਵੀ ਕੋਈ ਅਸੂਲ ਸਨ। ਉਹ ਜੰਗ ਦੇ ਮੈਦਾਨ ਦੇ ਵਿੱਚ ਜਦੋਂ ਸਿੰਘ ਜੂਝਦੇ ਸਨ ਤੇ ਸ਼ਾਮ ਨੂੰ ਸੀਜ਼ ਫਾਇਰ ਹੋ ਜਾਂਦਾ ਹੁੰਦਾ ਸੀਗਾ, ਆਪੋ ਆਪਣੇ ਕੈਂਪਾਂ 'ਚ ਚਲੇ ਜਾਂਦੇ ਸੀ। ਪਰ ਪੰਜਾਬ ਦੀ ਪੁਲਿਸ ਨੂੰ ਇੰਨਾ ਫ੍ਰੀ ਹੈਂਡ ਕਰਤਾ, ਇੰਨਾ ਖੁੱਲ੍ਹੇ ਕਰਤੇ ਆ, ਕੰਧਾਂ ਟੱਪ ਟੱਪ ਕੇ ਆਗੂਆਂ ਦੇ ਘਰਾਂ ਦੇ ਛਾਪੇਮਾਰੀ ਕੀਤੀ ਜਾ ਰਹੀ ਆ ਔਰ ਐਉਂ ਮਹਿਸੂਸ ਕਰਾਇਆ ਜਾ ਰਿਹਾ ਜਿਵੇਂ ਦੂਜੇ ਗ੍ਰਹਿ ਦੇ ਪ੍ਰਾਣੀ ਹੋਈਏ। ਅਸੀਂ ਕਹਿੰਦੇ ਭਗਵੰਤ ਮਾਨ ਜੀ, ਇਹ ਉਹ ਲੋਕ ਵਾ ਜਿਨ੍ਹਾਂ ਨੇ ਤੁਹਾਨੂੰ 92 ਸੀਟਾਂ ਦੇ ਕੇ ਕਾਮਯਾਬ ਕੀਤਾ ਤੇ ਅੱਜ ਤੁਸੀਂ ਆਪਣੇ ਆਪ ਨੂੰ ਦੇਸ਼ ਦੁਨੀਆ ਦੇ ਵਿੱਚ ਆਮ ਘਰ ਦਾ ਬੱਚਾ ਮੁੱਖ ਮੰਤਰੀ ਦੱਸ ਕੇ ਆਪਣਾ ਬੜਾ ਸ਼੍ਰੇਅ ਲੈ ਰਹੇ ਜੇ, ਬੜਾ ਸਿਲਾ ਰਹੇ ਜੇ ਇਸ ਗੱਲ ਦਾ। ਪਰ ਜਿਹੜੇ ਤਰੀਕੇ ਨਾਲ ਤੁਸੀਂ ਇਹ ਕੰਮ ਸ਼ੁਰੂ ਕਰਤਾ ਵਾ, ਜਿਵੇਂ ਤੁਸੀਂ ਕਾਰਪੋਰੇਟ ਜਗਤ ਦੀ ਝੋਲੀ 'ਚ ਪੈ ਗਏ ਜੇ, ਜਿਵੇਂ ਕੇਂਦਰ ਸਰਕਾਰ ਦੀਆਂ ਹਦਾਇਤਾਂ ਤੇ ਕੰਮ ਕਰ ਰਹੇ ਜੇ, ਜਿਵੇਂ ਬਗੈਰ ਪੈਸੇ ਦਿੱਤਿਆਂ ਭਾਰਤਮਾਲਾ ਪ੍ਰੋਜੈਕਟ ਤਹਿਤ ਜ਼ਮੀਨਾਂ ਖੋਹ ਰਹੇ ਜੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਹਿਸਾਬ ਕਿਤਾਬ ਪੰਜਾਬ ਦੇ ਲੋਕ ਕਰਨਗੇ। ਪੰਜਾਬ ਦੇ ਵਾਸੀਓ, ਹਰੇਕ ਵਰਗ ਨੂੰ ਅਪੀਲ ਵਾ, ਜਿਹੜੇ ਤਰੀਕੇ ਨਾਲ ਤਸ਼ੱਦਦ ਕਰਨ ਤੇ ਪੰਜਾਬ ਸਰਕਾਰ ਉਤਰੀ ਆ, ਇਹਦਾ ਮੁਕਾਬਲਾ ਆਪਾਂ ਨੂੰ ਖਾਲੀ ਹੱਥਾਂ ਦੇ ਨਾਲ ਇਕਜੁੱਟ ਹੋ ਕੇ ਕਰਨਾ ਪੈਣਾ ਵਾ। ਆਓ ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਅੱਗੇ ਆਈਏ ਤਾਂ ਜੋ ਸਾਡੀ ਨਸਲ ਤੇ ਫਸਲ ਬਚੀ ਰਵੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਆਗੂ। ਭਰਾਵੋ, ਅੱਜ ਜੋ ਤੜਕ ਤੋਂ ਹੀ 3-4 ਵਜੇ ਤੋਂ ਲਗਾਤਾਰ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਆਗੂਆਂ ਦੇ ਰੇਡਾਂ ਹੋ ਰਹੀਆਂ ਨੇ, ਇਸ ਤਰ੍ਹਾਂ ਗੱਗੋਮਾਹਲ ਵੀ ਜਿਹੜੀ ਪੁਲਿਸ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ। ਪੰਜਾਬ ਸਰਕਾਰ ਜਿਹੜੀ ਧਰਨਿਆਂ ਚੋਂ ਨਿਕਲੀ ਸੀ, ਜਿਹੜੀ ਸੰਘਰਸ਼ਾਂ ਦੀ ਗੱਲ ਕਰਦੀ ਸੀ, ਜਿਹੜੀ ਕਹਿੰਦੇ ਵੀ ਇਹ ਕਿਸਾਨ ਆਪਦੇ ਹੱਕ ਲਈ ਧਰਨੇ ਲਾਉਂਦੇ ਨੇ, ਤੇ ਇਹ ਮੁੱਖ ਮੰਤਰੀ ਆਣ ਕੇ ਧਰਨਿਆਂ 'ਚ ਵੀ ਬਹਿੰਦਾ ਹੁੰਦਾ ਸੀ, ਪਰ ਜਿਹੜੀ ਸਰਕਾਰ ਆ ਉਹ ਭਰਾਵੋ ਪੂਰੀ ਜਿਹੜੀ ਆ ਘਬਰਾ ਗਈ ਆ। ਜਿਹੜਾ ਸਿੰਘੂ ਧਰਨਾ ਲੱਗਣਾ ਸੀ ਕੱਲ੍ਹ, ਲਗਾਤਾਰ ਲੀਡਰਾਂ ਨੂੰ, ਕਿਸੇ ਨੂੰ ਹਾਊਸ ਅਰੈਸਟ ਕਰ ਰਹੀ ਆ, ਕਿਸੇ ਦੀਆਂ ਗ੍ਰਿਫਤਾਰੀਆਂ ਕਰ ਰਹੀ ਆ, ਕੋਈ ਆਗੂ ਜਿਹੜੇ ਘਰਾਂ ਤੋਂ ਬਾਹਰ ਨੇ, ਫਰਾਰ ਚੱਲ ਰਹੇ ਨੇ। ਇਹ ਸਰਕਾਰ ਬਹੁਤ ਹੀ ਨਿੰਦਣਯੋਗ ਕਰ ਰਹੀ ਆ, ਪਰ ਸਰਕਾਰ ਨੂੰ ਇਹ 27 ਚ ਲੋਕ ਜਿਹੜੇ ਜਵਾਬ ਦੇ ਦੇਣਗੇ। ਭਗਵੰਤ ਮਾਨ ਜੀ, ਇਹ ਜਿਹੜੇ ਲੋਕ ਨੇ, ਇਹ ਹਮੇਸ਼ਾ ਲੜਨ ਵਾਲੇ ਲੋਕ ਨੇ। ਇਹਨਾਂ ਦੇ ਬਦਲੇ ਐਦਾਂ ਜ਼ਬਰ ਕਰਨਾ, ਇੰਨੀ ਸਖਤਾਈ ਕਰਨੀ, ਧਰਨਾ ਨਹੀਂ ਲਾਉਣ ਦੇਣਾ। ਜਿਹੜਾ ਸਮਾਨ ਗੁੰਮ ਹੋਇਆ ਉਹਦੇ ਬਦਲੇ ਧਰਨਾ ਲੱਗਣਾ ਸੀ। ਤੁਹਾਡੇ ਚਹੇਤਿਆਂ ਨੇ, ਐਮਐਲਏ ਦਿਆਂ ਨੇ, ਚਹੇਤਿਆਂ ਨੇ ਸਮਾਨ ਗੁੰਮ ਕੀਤਾ, ਉੱਤੇ FIR ਦਰਜ ਆ, ਉਹਦੀ ਕਾਰਵਾਈ ਕਰਾਉਣ ਨੂੰ ਜਿਹੜਾ ਧਰਨਾ ਲਾਇਆ ਜਾ ਰਿਹਾ ਹੈ ਸੰਯੁਕਤ ਮੋਰਚਾ ਗੈਰ ਰਾਜਨੀਤੀ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਉਹਦੇ ਸਬੰਧ ਨੂੰ ਰੋਕਣ ਲਈ ਬਹੁਤ ਵੱਡੇ ਪੱਧਰ ਤੇ ਪੁਲਿਸ ਲਾਈ ਆ। ਭਰਾਵੋ, ਇਹ ਸਰਕਾਰ ਬਹੁਤਾ ਚਿਰ ਨਹੀਂ ਚੱਲਦੀ। 27 ਚ ਇਹਨੇ ਲੋਕਾਂ 'ਚ ਆਉਣਾ, ਲੋਕਾਂ ਨੇ ਹਿਸਾਬ ਮੰਗਣਾ ਤੇ ਆਹ ਸਾਰੀਆਂ ਗੱਲਾਂ ਦੇ ਨਿਬੇੜੇ ਹੋਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।